जॉर्जिया में थे। शुक्रवार को शाम 8:30 बजे स्नो का तूफान आया, बर्फ का तूफान आया वहाँ पर, जिसके कारण वहाँ पर बिजली जो है डेड हो गई, ख़त्म हो गई लाइट। इसकी वजह से उन्होंने जनरेटर ऑन किए हुए थे, जनरेटर ऑन किए थे, जिसकी वजह से इनकी सबकी डेथ हो गई। जो भी 12 जने थे, जो बैठा है सर, वह बैठा रह गया, जो खड़ा है सर, खड़ा रह गया। मेरे हस्बैंड वैसे ही फोन पर बात कर रहे थे, फोन खुला था, ऐसे ही सोफे पर बैठे हैं, वो ऐसे ही डेथ हो गई उसकी।
तो कितने साल हो गए थे उन्हें विदेश गए हुए?
विदेश गए सर, 5 जनवरी, 5 फरवरी को उनको 8 साल हो जाने हैं।
और ये जो बच्चे हैं, ये इन्होंने अपने पापा से मिले हैं?
सर, जे वाली गुड़िया 3.5 साल की थी और जे इसको ज्यादा नहीं मालूम नहीं है इसका जे, क्योंकि जे 1.5 साल की थी, बहुत छोटा बच्चा था, जे पैदा नहीं हुआ। इसके पापा ने इसको देखा नहीं, अरमान पाल को नहीं देखा, फोन पर देखा, हकीकत में नहीं देखा।
जाने के
जाने के बाद हुआ।
तो अभी आप क्या सरकार से क्या गुहार लगाना चाहेंगे, क्या कहना चाहेंगे?
ਸਰ, ਮੇਰੀ ਸਰਕਾਰ ਅੱਗੇ ਇਹ ਰਿਕੁਐਸਟ ਆ, ਪਹਿਲੀ ਤਾਂ ਮੇਰੀ ਇਹ ਰਿਕੁਐਸਟ ਆ ਕਿ ਮੇਰੇ ਹਸਬੈਂਡ ਜਿਹੜੇ 8 ਸਾਲਾਂ ਤੋਂ ਸਾਤੋਂ ਵਿਛੜੇ ਆ, ਹੁਣ ਜੇ ਉਹਨਾਂ ਦੀ ਡੈਥ ਹੋ ਚੁੱਕੀ ਆ, ਬਹੁਤ ਦੁੱਖ ਲੱਗਦਾ, ਪਰ ਮੈਂ ਇਹ ਕਹਿੰਦੀ ਆ, ਉਹਨਾਂ ਦੀ ਡੈੱਡ ਬੋਡੀ ਸਾਡੇ ਵਿੱਚ ਆਵੇ ਤਾਂ ਉਹਨਾਂ ਦਾ ਉਸ ਕੰਟਰੀ ਦਾ ਡੈਥ ਸਰਟੀਫਿਕੇਟ ਸਾਨੂੰ ਚਾਹੀਦਾ ਆ। ਜੇ ਸਰਕਾਰ ਮਾਲੀ ਸਹਾਇਤਾ ਦੀ ਗੱਲ ਕਰਦੀ ਆ ਤੇ ਮੈਂ ITI ਦਾ ਡਿਪਲੋਮਾ ਕੀਤਾ ਆ, ਮੈਂ ਟੀਚਰ ਟ੍ਰੇਨਿੰਗ ਦਾ ਕੋਰਸ ਵੀ ਕੀਤਾ ਆ, ਟ੍ਰੇਨਿੰਗ ਵੀ ਲਈ 1 ਸਾਲ ਦੀ। ਮੈਂ 3 ਸਾਲ ਦਾ ਡਿਪਲੋਮਾ ITI ਵਿੱਚ ਕੀਤਾ ਆ। ਜੇ ਸਰਕਾਰ ਜੇ ਪੈਸਿਆਂ ਦੀ ਹੈਲਪ ਨਹੀਂ ਕਰਨੀ ਚਾਹੁੰਦੀ, ਮੈਂ ਖੁਦ ਲੈਣਾ ਨਹੀਂ ਚਾਹੁੰਦੀ ਜਾਂ ਕਿੱਦਾਂ ਵੀ, ਮੈਨੂੰ ਸਰਕਾਰ ਜੌਬ ਦੇਵੇ, ਮੈਂ ਆਪਣੇ ਬੱਚਿਆਂ ਨੂੰ ਖੁਦ ਪੜ੍ਹਾਵਾਂ। ਇਹ ਤਿੰਨੇ ਬੱਚੇ ਮੇਰੇ KV school cantt ਪੜ੍ਹਦੇ ਆ। ਮੈਂ ਬਹੁਤ ਮੁਸ਼ਕਲ ਦੇ ਨਾਲ ਇਹਨਾਂ ਨੂੰ ਸੀਟ ਲੈ ਕੇ ਦਿੱਤੀ ਸਕੂਲ, ਤੇ ਮੈਂ ਇਹਨਾਂ ਦੀ ਪੜ੍ਹਾਈ ਵਿੱਚ ਵਿਘਨ ਨਹੀਂ ਪਾਉਣਾ ਚਾਹੁੰਦੀ, ਠੀਕ ਆ, ਕੋਈ ਪ੍ਰੋਬਲਮ ਨਾ ਆਵੇ, ਇਹ ਪੜ੍ਹਨ। ਉਹਦੇ ਲਈ ਮੈਨੂੰ ਖੁਦ ਸਟੈਂਡ ਹੋਣਾ ਪੈਣਾ। ਮੈਂ ਤੁਹਾਨੂੰ ਦੱਸਦੀ, ਮੈਂ ਡਿਪਲੋਮਾ ਜੇ ਕੀਤਾ ਆ, ਸਿਲਾਈ ਕਢਾਈ ਦਾ ਡਿਪਲੋਮਾ ਕੀਤਾ ਆ, 2 ਸਾਲ ਦਾ ਮੇਰਾ ਕੋਰਸ ਆ, 1 ਸਾਲ ਦੀ ਮੇਰੀ ਟੀਚਰ ਟ੍ਰੇਨਿੰਗ ਆ। ਤੇ ਇਸ ਦੇ ਹਿਸਾਬ ਦੇ ਨਾਲ ਮੈਨੂੰ ਕੋਈ ਵੀ ਜੇ ਜੌਬ ਸਰਕਾਰ ਦੇ ਸਕਦੀ ਹੈ ਤਾਂ ਜ਼ਰੂਰ ਦੇਵੇ। ਨੀਚੇ ਕੰਮ ਕਰਦੇ ਸੀ, ਉੱਪਰਲੇ ਪੋਰਸ਼ਨ 'ਚ ਉਹਨਾਂ ਦੇ ਰੂਮ ਸੀ ਬਣੇ, ਠੀਕ ਆ। ਉੱਥੇ ਜਿੱਦਾਂ ਰਹਿੰਦੇ ਸੀਗੇ। ਸਵੇਰ ਨੂੰ 11, 11:15 ਵਜੇ ਇੰਡੀਆ ਦੇ ਟਾਈਮ ਇੱਧਰੋਂ ਕੰਮ ਤੇ ਜਾਂਦੇ ਸੀਗੇ। ਸਵੇਰ ਦੇ ਟਾਈਮ ਸਾਨੂੰ ਫੋਨ ਆਉਂਦਾ ਹੁੰਦਾ ਸੀ 11, 11:15 ਵਜੇ, ਤੇ ਰਾਤ ਦੇ 1, 1:30 ਵਜੇ ਤੱਕ, 2 ਵਜੇ ਤੱਕ ਇੱਧਰਲੇ ਇੰਡੀਆ ਦੇ ਕੰਮ ਕਰਦੇ ਸੀ।
ਉਹ ਕੀ ਕੰਮ ਕਰਦੇ ਸੀ ਰੈਸਟੋਰੈਂਟ?
ਉਹ ਹੋਟਲ ਵਿੱਚ ਆਰਡਰ ਲੈਂਦੇ ਸੀਗੇ, ਪੇਮੈਂਟ ਲੈਂਦੇ ਸੀ।
ਕੰਮ ਬਹੁਤ ਅੱਛਾ ਸੀਗਾ ਉਹਨਾਂ ਦਾ।
ਕਿੰਨੇ ਟਾਈਮ ਤੋਂ ਸੀ ਉੱਥੇ?
ਇਹ 11 ਜੁਲਾਈ ਨੂੰ 3 ਸਾਲ ਹੋ ਜਾਣੇ ਆ ਮੈਮ।
ਉਹ ਹੋ ਗਏ ਕਿ ਅਗਲੀ ਨੂੰ ਹੋਣੇ?
ਆਹ ਵਾਲੀ 11 ਜੁਲਾਈ ਨੂੰ ਉਹਨਾਂ ਨੂੰ ਜਾਰਜੀਆ ਗਿਆ ਨੂੰ 3 ਸਾਲ ਹੋ ਜਾਣੇ ਆ। ਆਹ ਵਾਲੀ 5 ਫਰਵਰੀ ਨੂੰ ਮੇਰੇ ਹਸਬੈਂਡ ਨੂੰ ਇੰਡੀਆ ਤੋਂ ਬਾਹਰ ਗਿਆ ਨੂੰ 8 ਸਾਲ ਹੋ ਜਾਣੇ ਆ। ਇਹ ਮੇਰਾ ਬੇਟਾ ਅਰਮਾਨਪਾਲ 1 ਦਸੰਬਰ ਨੂੰ 7 ਸਾਲਾਂ ਦਾ ਹੋਇਆ, ਪਰ ਮੇਰੇ ਹਸਬੈਂਡ ਨੇ ਕਾਕੇ ਨੂੰ ਦੇਖਿਆ ਹੀ ਨਹੀਂ, ਕਾਕੇ ਨੂੰ ਨਹੀਂ ਦੇਖਿਆ।
ਵੀਡੀਓ ਕਾਲ ਤੇ ਨਹੀਂ ਦੇਖਦੇ?
ਵੀਡੀਓ ਕਾਲ ਹੁੰਦੀ, ਟੱਚ ਕਰਕੇ ਨਹੀਂ ਦੇਖਿਆ, ਉਹਨੇ ਇਹਨੂੰ ਗੋਦੀ ਨਹੀਂ ਚੱਕਿਆ। ਵੀਡੀਓ ਕਾਲ ਦਿਖਾਵਾ ਆ। ਵੀਡੀਓ ਕਾਲ ਤੇ ਮੈਨੂੰ ਦੱਸੋ, ਵੀਡੀਓ ਕਾਲ ਆਈ, ਮੈਂ ਉਹਨੂੰ ਫੜ ਸਕਦੀ? ਉਹ ਮੈਨੂੰ ਫੜ ਸਕਦੇ? ਮੈਂ ਭੁੱਖੀ ਹੋਊਂਗੀ, ਉਹ ਮੈਨੂੰ ਰੋਟੀ ਖਿਲਾ ਸਕਦੇ? ਬੱਚੇ ਮੇਰੇ ਰੋਂਦੇ ਹੋਣਗੇ ਵੀਡੀਓ ਕਾਲ ਤੇ ਸਾਹਮਣੇ ਆ, ਅਸੀਂ ਰੋਂਦੇ ਹੋਵਾਂਗੇ, ਸਾਨੂੰ ਚੁੱਪ ਕਰਾਓਗੇ? ਸਾਨੂੰ ਕਰਾ ਦੋਗੇ ਵੀਡੀਓ ਕਾਲ ਤੇ ਚੁੱਪ? ਨੋ, ਉਹ ਧੋਖਾ ਹੈ ਮੈਮ।
ਆਉਣ ਨੂੰ ਕੀ ਕਹਿੰਦੇ ਸੀ? ਇੰਡੀਆ ਕਦੋਂ ਆਉਣਾ? ਕੀ ਕਹਿੰਦੇ ਸੀ, ਕਦੋਂ ਉਹਨਾਂ ਨੇ ਆਉਣਾ?
ਕੀ ਗੱਲ ਹੋਈ, ਇੰਡੀਆ ਕਦ ਆਉਣ ਦੀ ਗੱਲ ਕਰ ਰਹੇ ਸੀਗੇ, ਕਦੋਂ ਆਓਗੇ?
ਸਰ, ਮੈਂ ਤੁਹਾਨੂੰ ਦੱਸਦੀ, 5 ਫਰਵਰੀ ਨੂੰ 8 ਸਾਲ ਹੋ ਜਾਣੇ ਸੀ ਉਹਨਾਂ ਨੂੰ, ਠੀਕ ਆ। ਹੁਣ ਉਹਨਾਂ ਦੇ ਪਾਸਪੋਰਟ ਦੀ ਜਿਹੜੀ ਆ ਤਰੀਕ ਰੀਨਿਊ ਕਰਾਉਣ ਵਾਲੀ ਸੀਗੀ। ਮਈ ਮਹੀਨੇ ਉਹਨਾਂ ਦਾ ਪਾਸਪੋਰਟ ਦੀ ਮਿਆਦ ਖਤਮ ਹੋ ਜਾਣੀ ਸੀ, ਐਕਸਪਾਇਰ ਹੋ ਜਾਣਾ ਸੀਗਾ, ਠੀਕ ਆ। ਉਹ ਪਾਸਪੋਰਟ ਦੇ ਕੰਮ ਕਰਾਉਂਦੇ ਪਏ ਸੀਗੇ।
ਤੇ ਇਹ ਜਾਰਜੀਆ ਜਾਣ ਤੋਂ ਪਹਿਲਾਂ ਕਿਹੜੀ ਹੋਰ ਕੰਟਰੀ 'ਚ ਗਏ ਹੋਏ ਸੀ?
ਪਾਸਪੋਰਟ ਦਾ ਕੰਮ ਕਰਾਉਂਦੇ ਪਏ ਸੀਗੇ।
ਕਿੰਨੇ ਸਾਲਾਂ ਤੋਂ?
5 ਸਾਲ ਦੁਬਈ ਲਾਏ ਸਰ। ਉਹ 5 ਫਰਵਰੀ ਨੂੰ, ਮੈਂ ਤੁਹਾਨੂੰ ਦੱਸਦੀ, 5 ਫਰਵਰੀ ਨੂੰ 2018 ਵਿੱਚ ਹੀ ਗਏ ਆ। 5 ਫਰਵਰੀ ਨੂੰ 5 ਸਾਲ ਤਕਰੀਬਨ ਉੱਥੇ ਲੱਗੇ, 17 ਜਾਂ 18 ਨੂੰ ਗਏ ਆ। ਮੈਨੂੰ ਹੁਣ ਮੇਰਾ ਦਿਮਾਗ ਨਹੀਂ ਇੰਨਾ ਚੱਲਦਾ। 5 ਸਾਲ ਉਹਨੀ ਲਾਏ ਆ ਦੁਬਈ, 3 ਸਾਲ 5 ਫਰਵਰੀ ਨੂੰ ਹੋ ਜਾਣੇ 3 ਸਾਲ, ਸਮਝ ਲਓ ਇੱਧਰ ਜਾਰਜੀਆ ਲੱਗ ਗਏ। 8 ਸਾਲ ਹੋ ਗਏ ਆ ਸਾਨੂੰ ਛੱਡ ਕੇ ਗਿਆ ਨੂੰ। ਇਹ ਜਿਹੜੀ ਮੇਰੀ ਗੁੱਡੀਆ ਨਾ ਦੀਪਿਕਾ, ਇਹਨੂੰ ਪਤਾ ਨਹੀਂ ਹੋਣਾ ਹੁਣ ਪਾਪਾ ਦਾ ਬਹੁਤਾ। ਇਹ ਛੋਟੀ ਜਿਹੀ ਸੀ, ਮੰਜਾ ਫੜ ਕੇ ਤੁਰਦੀ ਸੀ। ਜਿਹੜਾ 1.5 ਸਾਲ ਦਾ ਟੀਕਾ ਨਾ, ਉਹ ਮੈਂ ਬਾਅਦ ਵਿੱਚ ਲਵਾਇਆ ਸੀ ਇਹਦੇ। ਹਰਸ਼ਿਤਾ ਮੇਰੀ 3 ਕੁ ਸਾਢੇ ਕੁ ਤਿੰਨ ਸਾਲ ਦੀ ਸੀ। ਅਰਮਾਨਪਾਲ ਦੇਖਿਆ ਹੀ ਨਹੀਂ, ਮੈਂ ਪ੍ਰੈਗਨੈਂਟ ਸੀ, ਉਹਨੇ ਨਹੀਂ ਦੇਖਿਆ। ਜਦੋਂ ਇਹ ਹੋਇਆ ਉਸ ਲਈ ਵੀ ਨਹੀਂ ਦੇਖਿਆ। ਸਾਤੋਂ ਫੋਨ ਹੀ ਨਹੀਂ ਸੀ। ਫਿਰ ਕਿਸੇ ਨੇ ਫੋਨ ਲਿਆਂਦਾ, ਇਹਦੀ ਫੋਟੋ ਖਿੱਚ ਕੇ 20 22 ਦਿਨਾਂ ਬਾਅਦ ਉਹਨੂੰ ਭੇਜੀਆਂ ਕਿਸੇ ਨੇ ਆਪਣੇ ਫੋਨ ਤੋਂ। ਸਾਡੇ ਕੋਲ ਕੁਝ ਵੀ ਨਹੀਂ ਸੀਗਾ।
ਹੁਣ ਮਸੀਂ ਉਹ ਖਰਚਾ ਚੱਕਣ ਲੱਗੇ ਸੀ, ਅਸੀਂ ਰੋਟੀ ਖਾਣ ਲੱਗੇ ਸੀ। ਇਹ ਮੇਰੇ ਬੱਚੇ ਸਕੂਲ ਜਾਂਦੇ, ਕੇਵੀ ਸਕੂਲ ਕੈਂਟ ਪੜ੍ਹਦੇ ਆ ਰਾਮਾ ਮੰਡੀ। ਇਹ ਕੇਵੀ 2 ਵਿੱਚ ਆ, ਥਰਡ ਕਲਾਸ 'ਚ, ਇਹ ਫਿਫਥ ਵਿੱਚ ਆ, ਅਰਮਾਨਪਾਲ ਕੇਵੀ 1 ਵਿੱਚ ਆ, ਫਸਟ ਕਲਾਸ ਵਿੱਚ। ਹੁਣ ਮੇਰਾ ਦਿਮਾਗ ਡੈੱਡ ਹੁੰਦਾ ਪਿਆ, ਮੈਂ ਇਹਨਾਂ ਨੂੰ ਕਿੱਦਾਂ ਪੜ੍ਹਾਉਂਗੀ, ਕੀ ਕਰੂੰਗੀ, ਕੀ ਨਹੀਂ ਕਰੂੰਗੀ। ਸਾਨੂੰ ਉਹ ਖਰਚਾ ਭੇਜਦੇ ਸੀ, ਆਪਾਂ ਸਾਰਾ ਖਰਚਾ ਕਲੀਅਰ ਕਰਦੇ ਸੀ, ਪਰ ਮੇਰੇ ਅਜੇ ਪੱਲੇ ਕੁਛ ਨਹੀਂ ਹੈਗਾ ਸੀ ਸਰ, ਕਿਉਂਕਿ ਅਸੀਂ ਫੜ ਫੜ ਕੇ ਪੈਸੇ ਰਿਸ਼ਤੇਦਾਰਾਂ ਤੋਂ ਫੇਰ ਬਾਹਰ ਭੇਜਿਆ ਸੀ ਤੇ ਥੋੜ੍ਹੇ ਉਹਦੇ ਪੈਸੇ ਇੱਧਰ ਲੋਕਾਂ ਦੇ ਵੀ ਸਿਰ ਚੜ੍ਹੇ ਪਏ ਸੀਗੇ। ਅਜੇ ਸਾਡੇ ਪੱਲੇ ਕੁਛ ਨਹੀਂ ਸੀ। ਹੁਣ ਵੀ ਸਾਨੂੰ ਉਨੀ ਤਨਖਾਹ ਭੇਜਣੀ ਸੀ, ਅਜੇ ਭਾਜੀ ਨੇ ਹਿਸਾਬ ਨਹੀਂ ਸੀ ਕੀਤਾ। ਜਿੰਨੇ 12 ਜਣੇ ਉੱਥੇ, ਜਿੰਨੇ 12 ਜਣਿਆਂ ਦੀ ਡੈਥ ਹੋਈ ਨਾ, ਅਜੇ ਭਾਜੀ ਨੇ ਹਿਸਾਬ ਕਰਨਾ ਸੀ, ਪਰ ਭਾਜੀ ਅੱਛੇ ਆ, ਉਹ ਉਹਨਾਂ ਦੇ ਹਿਸਾਬ ਸੁਭ ਕਰਨ ਤੋਂ ਪਹਿਲੇ ਭਾਜੀ ਦੇ ਬ੍ਰਦਰ ਵੀ ਡੈਥ ਹੋਈ ਆ, ਜਿਹੜੇ ਉੱਥੇ ਮਾਲਕ ਸੀ ਨਾ ਜੋਰਜੀਆ ਦੇ, ਉਹਨਾਂ ਦੇ ਬ੍ਰਦਰ ਦੀ ਵੀ ਡੈਥ ਹੋਈ ਆ, ਉਹ ਵੀ ਉਹਨਾਂ ਦੀ ਵੀ ਡੈਥ ਹੋਈ ਆ।
ਰੈਸਟੋਰੈਂਟ ਦੇ। ਅੱਛਾ।